ਜੰਡਿਆਲਾ ਗੁਰੂ ਸਰਾ ਰੋਡ ਤੇ ਇੱਕ ਸਪੀਡ ਬੇਲੇਰੋ ਵਾਹਨ ਦੁਕਾਨ ਵਿੱਚ ਦਾਖਲ ਹੋ ਕੇ ਉਸਨੇ ਮੋਟਰਸਾਈਕਲ ਸਵਾਰ ਨੂੰ ਜ਼ਖਮੀ ਕਰ ਦਿੱਤਾ। ਜੰਡਿਆਲਾ ਗੁਰੂ ਵਿੱਚ ਇੱਕ ਸਪੀਡ ਬੇਲੇਰੋ ਵਾਹਨ ਦਾ ਸੰਤੁਲਨ ਵਿਗੜਨ ਦੇ ਕਾਰਨ ਦੁਕਾਨ ਵਿੱਚ ਦਾਖਲ ਹੋਈ, ਜਿਸ ਨੇ ਲਗਭਗ ਦੁਕਾਨਦਾਰ ਦਾ ਲਗਭਗ ਸੱਤਰ ਰੁਪਏ ਦਾ ਦੁਕਾਨਦਾਰ ਦਾ ਨੁਕਸਾਨ ਕਰ ਦਿੱਤਾ। ਦੁਕਾਨਦਾਰ ਦਾ ਕਹਿਣਾ ਹੈ ਕਿ ਸਾਡੀ ਦੁਕਾਨ ਨੂੰ ਤੋੜ ਦਿੱਤਾ, ਇਹ ਸਾਡੀ ਦੁਕਾਨ ਨੂੰ ਬਹੁਤ ਨੁਕਸਾਨ ਹੋਇਆ ਹੈ। ਇੱਕ ਨੌਜਵਾਨ ਜੋ ਕਿ ਆਪਣੇ ਮੋਟਰਸਾਈਕਲ ਲਾਗੇ ਖੜਾ ਸੀ ਨੂੰ ਆਪਣੀ ਚਪੇਟ ਵਿੱਚ ਲਈ ਲਿਆ, ਜੋ ਕਿ ਬਹੁਤ ਜ਼ਖਮੀ ਹੋਇਆ ਹੈ, ਜਿਸ ਨੇ ਇੱਕ ਮੋਟਰਸਾਈਕਲ ਰਾਈਡ ਲਿਆ। ਮੋਟਰਸਾਈਕਲ ਸਵਾਰ ਕੱਕਾ ਦੇ ਗੰਭੀਰ ਸੱਟਾਂ ਲੱਗੀਆਂ ਅਤੇ ਏਐਸਆਈ ਬਲਕਾਰ ਸਿੰਘ ਨੇ ਕਿਹਾ ਕਿ ਵਾਹਨ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ, ਅਸੀਂ ਇਸ ਤੇ ਬਣਦੀ ਕਾਰਵਾਈ ਕਰਾਂਗੇ। ਪੱਤਰਕਾਰ ਕਵੀਰਜੀਤ ਸਿੰਘ ਲਾਦੀ, ਜੰਡਿਆਲਾ ਗੁਰੂ।
ਇਹ ਗੱਡੀ ਚਲਾ ਕੇ ਲਿਆਉਂਦਾ ਇਹ ਮਹਿੰਦਰਾ ਦੀ, ਤੇ ਇੱਥੋਂ ਮੋੜ ਤੋਂ ਇਹਨੇ ਇੱਕਦਮ ਗੱਡੀ ਤੇਜ਼ ਕੀਤੀ ਤੇ ਸਿੱਧੀ ਦੁਕਾਨ ਦੇ ਅੰਦਰ ਹੀ ਆ ਕੇ ਵੜ ਗਈ।
ਕੀ ਕੀ ਸੀ, ਕਿੰਨਾ ਨੁਕਸਾਨ ਹੈ ਕਿ ਸੱਟਾਂ ਪੇਟਾਂ ਵੀ ਲੱਗੀਆਂ ਗਈਆਂ?
ਨਹੀਂ, ਸੱਟ ਨਹੀਂ ਲੱਗੀ, ਲੱਤ ਤੇ ਸ਼ੀਸ਼ਾ ਵੱਜਾ ਵਾ ਭਾਪੇ ਹੋਣਾ ਦੇ, ਤੇ ਉਹ ਇਹ ਆ ਵੀ ਨੁਕਸਾਨ ਤੇ ਕਾਫੀ ਹੋ ਗਿਆ। ਜੇ ਇੱਕ ਬੰਦਾ ਸੀ ਉਹ ਭੁੜਕ ਕੇ ਜਿਹੜਾ ਜਿਹਦਾ ਮੋਟਰਸਾਈਕਲ ਥੱਲੇ ਆਇਆ ਆ ਬੰਦੇ ਦਾ, ਉਹ ਮੋ ਪਰੇ ਚਲ ਗਿਆ ਭੁੜਕ ਕੇ ਥੱਲੇ, ਉਹਦਾ ਪਲੈਟੀਨਾ ਮੋਟਰਸਾਈਕਲ ਆਇਆ।
ਕਹਿੰਦੇ ਇੱਕ ਬੰਦਾ ਥੱਲੇ ਵੀ ਆਇਆ ਸੀ ਇਹਦੇ।
ਸਾਡਾ ਇਹ ਘੱਟੋ ਘੱਟ ਵੀ ਸੱਤਰ ਅੱਸੀ ਹਜ਼ਾਰ ਰੁਪਏ ਦਾ ਨੁਕਸਾਨ ਕਰ ਗਏ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਮੰਗ ਵੀ ਸਾਨੂੰ ਸਾਡੇ ਹੁਣ ਪੈਸੇ ਦਵਾਏ ਜਾਣ। ਗਲਤੀ ਤਾਂ ਘਰ ਵਾਲਿਆਂ ਦੀ ਹੈ ਨਾ, ਬੱਚੇ ਨੂੰ ਗੱਡੀਆਂ ਫੜਾ ਦੇਣੀਆਂ, ਉੱਤੋਂ ਮੋੜ ਤੋਂ ਗੱਡੀ ਇੱਕਦਮ ਸਪੀਡ ਤੇਜ਼ ਕਰ ਦਈਏ। ਨਹੀਂ ਤੇ ਇੰਨਾ ਰਸ ਰਹਿੰਦਾ ਇੱਥੇ ਵੀ ਗੱਡੀ ਇੱਥੋਂ ਦਸ ਸਪੀਡ ਤੋਂ ਵੱਧ ਚੱਲਦੀ ਨਹੀਂ। ਬੰਦੇ ਚਾਰ ਪੰਜ ਜਣੇ ਸੀ, ਮੈਂ ਤੇ ਅੰਦਰ ਕੰਮ ਲੱਗਾ ਹੋਇਆ ਸੀ ਸੌਦੇ ਨੂੰ, ਤੇ ਮੈਂ ਤਾਂ ਮਗਰਲੇ ਪਾਸੇ ਗਿਆ ਚੌਲ ਲੈਣ। ਜਿੰਨਾ ਚਿਰ ਨੂੰ ਗਾਹਕ ਕਹਿੰਦਾ ਚੌਲ ਫੜਾਈ, ਤੇਲ ਦੀ ਬੋਤਲ ਪਿੱਛੇ ਲੈਣ ਗਿਆ ਕੱਢਣ ਚ, ਬਸ ਇੱਕ ਸਕਿੰਟ ਦੇ ਵਿੱਚ ਹੀ ਮੈਂ ਕਿਹਾ ਸ਼ਾਇਦ ਕੁਛ ਬਾਹਰ ਹੋਇਆ, ਵੇਖਿਆ ਇੱਕਦਮ ਤੇ ਅਗਲੇ ਪਾਸੇ ਆ ਗਏ। ਤੇ ਇਹ ਜਿਹੜਾ ਗੇਟ ਆਪਣਾ ਲੱਗਾ ਸੀ, ਇਹ ਤੇਈ ਹਜ਼ਾਰ ਰੁਪਏ ਦਾ ਲੱਗਾ ਸੀ, ਇਹ ਵੀ ਟੁੱਟ ਗਿਆ। ਬਾਕੀ ਹੋਰ ਸੌਦਾ, ਆਟਾ, ਬੌਕਰ, ਕਰਿਆਨੇ ਦਾ ਬਹੁਤ ਨੁਕਸਾਨ ਹੋਇਆ। ਆਪਣੇ ਪਾਸ ਪੈਸੇ ਦਿੱਤੇ ਜਾਣ, ਸ਼ਾਹੀ ਕਿੱਥੋਂ ਮਤਲਬ ਕਰਨਾ ਇੰਨਾ ਨੁਕਸਾਨ ਪਰ ਇਹ ਕਰ ਗਿਆ ਸੱਤਰ ਅੱਸੀ ਹਜ਼ਾਰ ਰੁਪਏ ਦਾ।
ਇਹ ਬਲੈਰੋ ਆਈ ਹੈ ਜੀ, ਉਹਨੇ ਇੱਕ ਮੋਟਰਸਾਈਕਲ ਵਾਲੇ ਨੂੰ ਫੇਂਟ ਮਾਰੀ ਆ, ਜਿਹਦੇ ਨਾਲ ਉਹ ਜ਼ਖਮੀ ਹੋ ਗਿਆ ਜੀ। ਬਾਕੀ ਮੌਕੇ ਤੇ ਪੁੱਜ ਕੇ ਤੇ ਕਾਰਵਾਈ ਕਰ ਲਈ ਆ, ਗੱਡੀ ਲੈ ਲਈ ਹੈ ਜੀ।
ਕਿੰਨੇ ਕਿੰਨੇ ਬੰਦੇ ਗੱਡੀ ਚਲਾਉਂਦੇ ਜਦੋਂ?
ਗੱਡੀ ਦੇ ਵਿੱਚ ਤੇ ਦੋ ਬੱਚੇ ਸੀ ਜੀ।
ਤੇ
ਗੱਡੀ ਕਿੱਧਰੋਂ ਆਈ ਕਿਤੇ ਕਿੱਦਾਂ ਹੈ?
ਗੱਡੀ ਤੇ ਅਮ, ਅੰਮ੍ਰਿਤਸਰ ਸਾਈਡ ਤੋਂ ਆਈ ਹੈ ਜੀ, ਸਰਾਂ ਨੂੰ ਜਾ ਰਹੀ।
ਇਹ ਕਿਹੜੇ ਦੁਕਾਨ ਦੇ ਵਿੱਚ ਵੜ ਗਈ ਹੈ?
ਜੰਡਿਆਲਾ ਸਾਈਡ ਨੂੰ। ਬਲ- ਬਲੈਰੋ ਗੱਡੀ ਸੀ ਜੀ।
ਤੇ ਗੱਡੀ ਵੜੀ ਕਿੱਥੇ ਭਾਜੀ?
ਗੱਡੀ ਦੁਕਾਨ ਦੇ ਅੰਦਰ ਵੜ ਗਈ ਜੀ।
ਤੇ
ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਦੁ- ਦੁਕਾਨ ਦਾ ਕਰੀਬ ਕਰੀਬ ਦੋ ਚਾਰ ਹਜ਼ਾਰ ਦਾ ਨੁਕਸਾਨ ਹੋ ਗਿਆ ਹੋਊਗਾ ਜੀ।
ਤੇ ਬੰਦਾ ਜਿਹੜਾ ਜ਼ਖਮੀ, ਉਹਦੀ ਹਾਲਤ ਕਿਹੋ ਜਿਹੀ ਹੈ ਜੀ?
ਉਹਦੀ ਕਾਫੀ ਹਾਲਤ ਮਾੜੀ ਆ, ਸਿਰ 'ਚ ਸੱਟਾਂ ਲੱਗੀਆਂ ਜੀ।
ਅੱਛਾ ਜੀ,
ਬਾਕੀ ਜੋ ਵੀ ਕਾਰਵਾਈ ਬਣੂਗੀ ਕਰ ਦਾਂਗੇ।
ਠੀਕ ਹੈ।
ਹਾਂਜੀ।